ਸਤਿ ਸ਼੍ਰੀ ਅਕਾਲ ਵੀਰ ਜੀ, Karan Dairy Farm ਤੇ ਬਹੁਤ ਬਹੁਤ welcome ਆ ਵੀਰ ਜੀ। ਅੱਜ ਪਹੁੰਚੇ ਆ ਪਿੰਡ ਢੇਸੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਪਿੰਦਰ ਵੀਰ ਹੁਣਾਂ ਕੋਲ। ਅੱਜ ਵੀਰ ਜੀ ਤੁਹਾਨੂੰ ਟੌਪ ਦੀਆਂ ਵੱਡੀਆਂ ਝੋਟੀਆਂ ਦਿਖਾਵਾਂਗੇ, ਬਾਕੀ ਵੀਰ ਕੋਲ ਲੈਣੇ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਵੀਰੇ, ਠੀਕ ਹੋ?
ਬਸ ਵਧੀਆ, ਕਿਰਪਾ ਬਾਬੇ ਦੀ।
ਚਲੋ ਕਿਰਪਾ ਹੀ ਚਾਹੀਦੀ ਵੀਰ ਜੀ।
ਹਾਂ, ਨਾਗ ਹੈਗੇ ਪੰਜ।
ਅੱਜ ਕਿੰਨੇ ਨਗ ਲੈਂਦੇ ਫਿਰ ਵੀਰੇ? ਚਲੋ ਵਧੀਆ ਵੀਰ ਜੀ, ਵੱਡੀਆਂ।
ਮੱਝਾਂ ਹੋਰ ਹੈਗੀਆਂ ਕੱਚੀਆਂ ਥੋੜ੍ਹ ਥੋੜੀਆਂ, ਬਿਲਕੁਲ ਵੱਡੀਆਂ ਯਾਰ।
ਠੀਕ ਹੈ ਵੀਰੇ, ਵੱਡੀਆਂ ਝੋਟੀਆਂ ਫੁੱਲ ਟੌਪ।
ਹਾਂ, ਫਿਰ ਵੇਚੀਆਂ ਵੀ ਆ ਦੋ ਝੋਟੀਆਂ।
ਸਹੀ ਗੱਲ ਆ ਵੀਰੇ, ਸਹੀ ਗੱਲ। ਠੀਕ ਆ ਇੱਧਰ। ਸਤਿ ਸ਼੍ਰੀ ਅਕਾਲ ਤਾਇਆ ਜੀ, ਹੋਰ ਸੁਣਾਓ, ਠੀਕ ਠਾਕ ਜੇ?
ਸਤਿ ਸ੍ਰੀ ਅਕਾਲ ਜੀ। ਠੀਕ ਠਾਕ ਹੈ ਜੀ।
ਚਲੋ ਵਧੀਆ ਚਾਹੀਦਾ ਜੀ। ਆਪਣੇ ਮਸ਼ਹੂਰ ਤੇ ਸੀਨੀਅਰ ਵਪਾਰੀ ਆ ਆਪਣੇ ਇਲਾਕੇ ਦੇ।
ਮੈਂ ਕਹਿੰਦਾ ਆਪਾਂ ਇਹਦੇ ਪੈਰਾਂ ਪਿੱਛੇ ਭਰਾਵਾ ਉੱਡੇ ਫਿਰਦੇ ਆ।
ਪਾਪਾ ਜੀ, ਕਿੰਨਾ ਟਾਈਮ ਹੋ ਗਿਆ ਵਪਾਰ ਕਰਦਿਆਂ?
ਪਚਵੰਜਾ ਸਾਲ ਹੋ ਗਏ ਨੇ।
ਪਚਵੰਜਾ ਸਾਲ, ਸਹੀ ਗੱਲ ਆ ਵੀਰੇ।
ਹਾਂਜੀ, ਪੰਦਰਾਂ ਸਾਲ ਦਾ ਜਦੋਂ ਮੈਂ ਲੱਗਾ।
ਅੱਛਾ, ਪੰਦਰਾਂ ਸਾਲਾਂ ਦੇ।
ਹਾਂਜੀ, ਜਦੋਂ ਮੇਰੀ ਬਾਂਹ ਕੱਟੀ ਗਈ ਫਿਰ ਵਪਾਰ 'ਚ ਪੈ ਗਏ।
ਅੱਛਾ, ਪਰ ਵੀਰ ਜੀ ਵੇਖੋ,
ਪਾਪਾ ਕਹਿੰਦਾ ਅੱਠਵੀਂ ਚ ਪੜ੍ਹਦਾ ਜਦੋਂ ਮੈਂ ਵਪਾਰ
ਪੰਦਰਾਂ ਸਾਲ ਦਾ ਮੈਂ।
ਬੜੀ ਵੀਰ ਜੀ ਕਮਾਈ ਕੀਤੀ,
ਕਰਦਾ।
ਹਾਂਜੀ, ਤੇ ਸਾਰੀ ਸਾਰੇ ਅੰਮ੍ਰਿਤਸਰ, ਜਲੰਧਰ, ਮੰਡੀਆਂ 'ਚ ਗਏ ਆ, ਆਗਰੇ
ਐਵੇਂ ਕਹੀਏ ਇਲਾਕਾ ਸਾਰਾ ਹੀ ਜਾਣਦਾ ਕਿ ਠੀਕ ਆ। ਮੰਡੀਆਂ।
ਆਪਾਂ ਕਰਨ ਵੀਰ ਖੰਨੇ ਗਏ ਆ ਮੱਝਾਂ ਵੇਚਣ।
ਮੇਰਠ ਗਏ ਆ। ਹੁਣ ਮੈਂ ਬਿਮਾਰ ਹੋਇਆ, ਹੁਣ ਨਹੀਂ ਮੈਂ ਕਿਤੇ ਵੀ ਜਾਂਦਾ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਆ।
ਤੇ ਮੁੰਡੇ ਹੁਣ ਕੰਮ ਚੁੱਕ ਲਿਆ ਮੁੰਡਿਆਂ, ਉਹ ਵੱਡਾ ਵੀ ਕਰਦਾ, ਇਹ ਵੀ ਕਰਦੇ ਨੇ।
ਬਿਲਕੁਲ ਵੀਰੇ, ਬਿਲਕੁਲ ਬਿਲਕੁਲ ਤਾਇਆ ਜੀ, ਬਿਲਕੁਲ ਜੀ, ਬਿਲਕੁਲ।
ਸਾਫ ਸੁਥਰਾ ਕੰਮ ਕੀਤਾ ਮੈਂ।
ਸਾਫ ਸੁਥਰਾ ਕੰਮ ਜਿੰਨਾ ਚਿਰ।
ਮੈਂ ਅੱਜ ਨਹੀਂ ਲਵਾਇਆ ਕਿਸੇ ਕੋਲ, ਭਾਵੇਂ ਕੋਈ ਵਪਾਰੀ ਫੋਨ ਤੇ ਮੇਰੇ ਨਾਲ ਗੱਲ ਕਰ ਲੇ, ਮੈਂ ਕਿਸੇ ਨਾਲ ਧੋਖਾਬਾਜ਼ੀ ਨਹੀਂ ਕੀਤੀ ਨਾ।
ਹਾਂ, ਨਹੀਂ ਕੀਤੀ, ਬਿਲਕੁਲ ਸੱਚੀ ਗੱਲ ਆ। ਪੰਜਾਹ ਪਚਵੰਜਾ ਸਾਲ ਹੋ ਗਏ ਆ, ਅੱਜ ਤੱਕ ਕੋਈ ਕਹਿ ਦੇ ਇੱਕ ਰੁਪਈਏ ਦਾ ਲੈਣ ਦੇਣ, ਚਾਹੇ ਇੱਕ ਰੁਪਈਏ ਦੀ ਬੇਈਮਾਨੀ।
ਨਾ ਨਾ, ਕੋਈ ਰੌਲੀ ਕੋਈ ਕਿਸੇ ਨੇ ਪਾਈ ਹੋਈ ਇੱਥੇ ਆਣ ਕੇ ਬਣਾਂਗਾ ਪੈਸੇ ਲੈਣੇ ਦਿੰਦੇ ਨਹੀਂ ਆ। ਆ ਖੰਨੇ ਮੱਝਾਂ ਕਿਤੇ ਆਪਾਂ ਗਏ ਨਾ, ਇੱਕ ਥੋੜੀ ਮਹੀਂ ਗਲਤ ਪੈ ਗਈ ਤੇ ਬੰਦੇ ਮੰਗਦੇ ਆ, ਪਾਪਾ ਕਹਿੰਦਾ ਨਹੀਂ ਦੇਣੀ, ਵੇਚਣ ਗਏ ਨਾ ਤੇ ਮਲਵਈ ਆਵਾਜ਼ਾਂ ਮਾਰਦੇ ਸਰੂਜ਼ਾਂ, ਲੈ ਲੈ ਕੋ ਡੰਗਰ ਲੈ ਲੈ, ਝੋਟੀ ਕੋ ਲੱਦੇ ਜਿਹੜੀ ਮਰਜ਼ੀ ਲਾਇਆ, ਪੈਸੇ ਉਹਨਾਂ ਦੇ।
ਬਿਲਕੁਲ ਬਿਲ ਹਾਂਜੀ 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 ਹਾਂਜੀ, ਸਹੀ ਗੱਲ ਆ ਜੀ, ਸਹੀ ਸਹੀ ਗੱਲ ਆ ਜੀ, ਸਹੀ ਗੱਲ ਆ।
ਹਾਂ, ਤੇ ਵੇਖ ਲੈ ਬਾਕੀ ਤੇਰੇ ਸਾਹਮਣੇ ਹੀ ਆ।
ਬਾਕੀ ਸਹੀ ਗੱਲ ਆ ਜੀ।
ਹਾਂ,
ਬਾਕੀ ਮੁੰਡੇ ਵੀ ਸਾਫ ਸੁਥਰਾ ਕਰਦੇ ਨੇ ਕੰਮ।
ਬਿਲਕੁਲ ਬਿਲਕੁਲ ਬਿਲਕੁਲ, ਸਾਫ ਸੁਥਰਾ ਕੰਮ
ਹਲੋ,
ਪਰ ਕਹਿੰਦੇ ਨਾ ਦੂਜਾ
ਕਰਦੇ ਵੀਰ ਹੋਣੇ ਵੀ।
ਕੰਮ ਚੁੱਕ ਲਿਆ ਇਹਨਾਂ ਨੇ।
ਹਾਂਜੀ, ਚਲੋ ਬੜਾ ਵਧੀਆ ਤੇ ਮਹਾਰਾਜ ਹਨਾ ਕਰਨ ਵਾਲਾ।
ਆਹੋ।
ਕੰਮ ਦੱਸਾਂ ਕਿਹੜਾ ਹੋ ਗਿਆ ਵਾ, ਜਿਹੜੇ ਗਲਾਸ 'ਚ ਇਹ ਪਾਣੀ ਪੀਂਦਾ ਉਹ 'ਚ ਕਿਤੇ ਅਸੀਂ ਵੀ ਪੀ ਲਿਆ ਵਾ।
ਹਾਂਜੀ, ਚਲੋ ਕੋਈ ਨਹੀਂ, ਕੋਈ।
ਡੰਗਰ ਪਸੰਦ ਆ ਜੇ ਸਾਡੇ, ਆਪਾਂ ਪੈਸਿਆਂ ਨਹੀਂ ਵਹਿੰਦੇ, ਗਾੜੀ ਵਿਕੇ ਜਾਂ ਨਾ ਵਿਕੇ, ਭਲਾ ਨੂੰ ਘਾਟਾ ਪਏ ਵਾਧਾ, ਪਰ ਆਪਾਂ ਮਾਲ ਸਿਰੇ ਦਾ ਚੁੱਕਦੇ ਆ।
ਹਾਂਜੀ, ਬਿਲਕੁਲ ਵੀਰੇ। ਬਾਈ ਅਸੀਂ ਛੋਟੇ ਛੋਟੇ ਹਾਂ ਜੇ, ਦਸ ਦਸ ਬਾਰਾਂ ਸਾਲਾਂ ਦੇ ਜਦੋਂ ਦੇ ਆਉਂਦੇ ਆ ਹਨਾ, ਸ਼ੁਰੂ ਤੋਂ ਅੱਠ ਦਸ ਅੱਠ ਦਸ ਮੱਝਾਂ ਇੱਥੇ ਹੁੰਦੀਆਂ ਹੀ ਹੁੰਦੀਆਂ।
ਹਾਂ ਹਾਂ, ਤੁਹਾਡੇ ਕੋਲ ਵੀ ਮੱਝਾਂ ਲਿਆਉਂਦੇ ਰਹੇ ਆਪਾਂ ਹਨਾ, ਤੇ ਤੁਸੀਂ ਸਾਡੇ ਕੋਲ ਵੀ ਕਰਦੇ ਰਹੇ ਨਾ, ਤੇ ਵੱਛੀਆਂ ਵੈੜਾਂ ਦੋ ਲਈਆਂ, ਉਹ ਵੀ ਸਵੇਰੇ ਲਿਆਵਾਂਗੇ।
ਸਹੀ ਗੱਲ ਆ, ਸਹੀ ਗੱਲ ਆ। ਹਾਂਜੀ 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 ਹਾਂਜੀ, ਵੈੜਾਂ ਵੀ ਸਵੇਰੇ ਪਾਵਾਂਗੇ।
ਹਾਂ, ਚੰਗੇ ਸੂਈ ਇੱਕ ਗੱਭਣੀ।
ਠੀਕ ਆ ਜੀ, ਠੀਕ ਆ ਜੀ।
ਹਾਂ, ਇਹ ਤੋਂ ਵੇਖੀ ਬੂੜੀ ਨੀਲੀ ਤੋਂ।
ਵੀਰ ਜੀ ਕਿੱਥੋਂ ਕਰੀਏ ਫਿਰ ਸ਼ੁਰੂ? ਅੱਛਾ, ਆ ਗਈ ਬੂਰੀ ਨੀਲੀ।
ਹਾਂ, ਗੱਭਣ ਹੈ।
ਠੀਕ ਆ ਜੀ, ਗੱਬਣ ਝੋਟੀ ਆ।
ਹੂੰ
ਵੇਖੋ ਵੀਰੇ ਝੋਟੀ ਬੂਰੀ ਤੇ ਨਾਲ ਨੀਲੀ, ਫੁੱਲ ਵੱਡੀ ਝੋਟੀ ਹੈ ਨਾ ਵੀਰੇ।
ਹਾਂ, ਲਓ ਜੀ,
ਖੋਲ ਕੇ ਤੋਰ ਦਿਓ। ਵੇਖੋ ਵੀਰੇ ਸਿੰਘ ਸੁੰਗ।
ਹਫਤਾ ਹਫਤਾ ਕਰਨ ਵੀ ਲੈਂਦੀ ਆ।
ਠੀਕ ਆ ਜੀ, ਸਿੰਘ ਸੁੰਗ ਬੜਾ ਵਧੀਆ ਲੱਗਾ ਕਰਮ ਵਾਲੀ ਨੂੰ, ਐ ਮਾਨ ਕੀ ਆਖਿਆ।
ਤੇ ਮੈਂ ਕਹਿਣਾ ਵੀ ਦੁੱਧ ਵਾਲੀ ਝੋਟੀ ਆ।
ਬਾਕੀ ਬਹਾਨੇ ਤੇ ਹਨਾ ਸਾਰੇ ਡੱਬ ਡੁੱਬ ਦੁੱਧ ਵਾਲੀ ਜਿੰਨੇ ਵੀ।
ਆਜੋ ਵੀਰੇ, ਲਾਓ।
ਆਹ ਵੇਖ ਲਓ।
ਸਹੀ ਗੱਲ ਆ ਵੀਰੇ, ਸਹੀ ਗੱਲ ਆ।
ਹੋਰ
ਮਾਨ ਕੀ ਅੱਖ ਹੈ, ਸਿੰਗ ਵੀ ਚਿੱਟੇ।
ਹਾਂ, ਮਾਲ ਆਪਣੇ ਕੋਲ ਐਡਵਾਂਸ ਹੀ ਰਹਿੰਦਾ ਆ,
ਬਰੀਡ ਸਹੀ ਗੱਲ ਆ ਵੀਰੇ, ਕੋਈ ਦਸ ਪੰਦਰਾਂ ਦਸ ਪੰਦਰਾਂ ਝੋਟੀਆਂ ਹਰ ਟਾਈਮ ਹੁੰਦੀਆਂ ਵੀਰ ਉਹਨਾਂ ਕੋਲ। ਬਾਕੀ ਫੁੱਲ ਵੱਡੀ ਝੋਟੀ ਆ ਇਹ ਵੀ ਕਰਮ ਵਾਲੀ, ਸਿੰਗਲ ਹੱਡੀ ਦੀ, ਦੁੱਧ ਵਾਲੀ ਝੋਟੀ।
ਸਾਫ ਸੁਥਰੀ ਆ।
ਸਹੀ ਗੱਲ ਆ ਜੀ। ਇਹਦਾ ਰੇਟ ਵੀਰੇ?
ਇੱਧਰ ਵੇ। ਹਾਂਜੀ, ਆ ਰੇਟ ਵੀਰ ਕਰਨ ਵੀਰੇ ਦਾ ਭਲਾ ਇੱਕ ਦਸ ਕਰਾਈ ਜਾ, ਭਲਾ ਇੱਕ ਪੰਦਰਾਂ ਕਰਾਈ ਜਾ, ਜਿਹੜੀ ਹਾਂ ਨਾ ਦੇਣੀ ਹੈ ਨਾ ਆਪਾਂ ਲੱਖ ਦੀ ਦੇਣੀ ਆ।
ਇਹਦਾ ਰੇਟ ਵੀਰੇ? ਹਾਂਜੀ ਹਾਂਜੀ। ਅੱਛਾ, ਹਾਂ ਨਾ ਲੱਖ ਦੀ ਦੇ।
ਹਾਂ ਨਾ ਬਿਲਕੁਲ ਲੱਖ ਦੀ। ਮਹੀਂ ਦੁੱਧ ਬਾਰਾਂ ਤੇਰਾਂ ਕਿਲੋ ਨਾ ਕੱਢੇ ਕੋਈ ਗੱਲ ਕਰੀ।
ਸਹੀ ਗੱਲ ਆ ਵੀਰੇ, ਸਹੀ ਗੱਲ ਆ। ਬਾਕੀ ਫੁੱਲ ਵੱਡੀ, ਬਿਲਕੁਲ ਰੇਟ ਜਾਇਜ਼।
ਸਾਫ ਸੁਥਰੀ ਆ ਵੇਲਾ, ਗਾਈ ਆ ਕਿ ਮਹੀਂ ਕਰਦੀ ਵੇ। ਆ ਵੇ ਵੇ ਹਫਤਾ ਲੈਂਦੀ ਵੀਰੇ, ਸਾਫ ਸੁਥਰੀ ਪਿਓਰ ਨੀਲੀ ਦਾ ਵੀ ਆ।
ਚਲੋ ਠੀਕ ਆ ਵੀਰ ਜੀ, ਠੀਕ ਆ। ਹਾਂਜੀ, ਪਰ ਹੈ ਕਰਮ ਵਾਲੀ, ਬਣੂ ਬਣੂਗੀ ਥੱਲੇ ਚੰਗੀ। ਸਹੀ ਗੱਲ ਆ ਜੀ, ਸਹੀ ਗੱਲ ਆ।
ਹਾਂ, ਇਹ ਵੀ ਪੂਰੀ ਤਲਾਂ ਵਾਲੀ।
ਗਾੜੀ ਵੀਰ ਜੀ ਆ ਗਈ ਦੂਜੇ ਨੰਬਰ ਤੇ।
ਹਾਂਜੀ, ਆ ਆ ਗਈ ਵੀਰ ਜੀ। ਇਹ ਵੀਰ ਜੀ ਇਹ ਵੀ ਹਫਤਾ ਲੈਂਦੀ ਆ।
ਠੀਕ ਹੈ ਜੀ, ਇਹ ਵੀ ਹਫਤਾ ਲੈਂਦੀ ਹੈ ਨਾ।
ਹਾਂ,
ਇਹ ਵੀ ਫੁੱਲ ਵੱਡੀ ਝੋਟੀ ਆ।
ਮੈਂ ਕਹਿੰਦਾ ਵੀ ਛੋਟੀ ਆ, ਇੱਥੇ ਕੋ ਆਣ ਕੇ ਵੇਖ ਲੈ ਯਾਰ।
ਸਹੀ ਗੱਲ ਆ ਵੀਰੇ, ਸਹੀ ਗੱਲ ਆ ਜੀ।
ਨਹੀਂ ਫੜ ਵੇਖੀ ਥੱਲਿਓਂ ਕੀ ਕਮਾਲਾਂ ਡਈ ਆ ਕਰਨੇ।
ਵੇਖੋ ਵੀਰੇ, ਸਹੀ ਗੱਲ ਆ ਵੀਰੇ। ਸੂਆ ਵੀਰੇ?
ਅਜੇ ਐ ਕੋਈ ਬ- ਸੂਆ ਦੂਜਾ, ਅਜੇ ਕੋਈ ਬੌਲਾ ਨਹੀਂ ਥਾਂ ਚ ਆਉਂਦਾ।
ਅੱਛਾ, ਸੂਆ ਦੂਜਾ।
ਮੈਂ ਜੋ ਚੀੜ ਆਉਣ ਡਿਆ ਵਧੀਆ
ਠੀਕ ਆ ਜੀ। ਵੇਖੋ ਵੀਰੇ ਝੋਟੀ, ਹਾਂ ਕਰਮ ਵਾਲੀ ਟੌਪ ਦੀ ਫੁੱਲ ਵੱਡੀ ਝੋਟੀ ਆ।
ਚੀੜ ਆਉਣ ਡਿਆ ਥੱਲਿਆਂ। ਇਹ ਤੋਂ ਵੱਡੀ ਕਰਨ ਵੀਰ ਹੁਣ ਕਿਹੜੀ ਦੱਸ ਹੋ ਸਕਦੀ ਹੈ ਨਾ?
ਰੱਬ ਦਾ ਨਾਂ ਹੀ ਆ, ਇਹ ਤੋਂ ਅੱਗੇ ਤੇ ਹੁਣ।
ਆਹ ਵੇਲਾ ਸਾਫ ਸੁਥਰੀ, ਨਹੀਂ ਤੇ ਐਵੇਂ ਕਈ ਮਾਰ ਮਾਰ ਕੇ ਨਹੀਂ ਵਿਖਾਲ ਥੱਲੇ ਉਹ ਮੇਰਾ ਆਰਡਰ ਵਿਖਾ ਲੈਦਾ।
ਸਹੀ ਗੱਲ ਹੈ। ਸੀਲ ਠੰਡੀ, ਸੀਲ ਠੰਡੀ।
ਹਫਤਾ ਲੈਂਦੀ ਹੈ ਜੇ ਸੂਆ ਦੂਜਾ ਹੀ ਇਹਦਾ।
ਠੀਕ ਆ ਜੀ। ਵੇਖੋ ਵੀਰੇ, ਬਿਲਕੁਲ ਵੀਰੇ ਫੁੱਲ ਵੱਡੀ ਝੋਟੀ ਆ, ਸਿੰਗਲ ਹੱਡੀ ਦੀ ਕਰਮ ਵਾਲੀ। ਦੁੱਧ ਦਾ ਦੇ ਵੀ ਕਰਮ ਵਾਲੀ ਚੰਗਾ ਭਰਾਈ ਆ ਉਹਨਾਂ ਵੀਰੇ।
ਦੁੱਧ ਵੀ ਜੀ ਚੌਦਾਂ ਪੰਦਰਾਂ ਕਿਲੋ ਦੀ ਗਰੰਟੀ ਦੀ ਇਹਦੀ ਆਪਾਂ ਤੇ ਉਹ ਆਪਾਂ ਤੇ ਚੱਕਦੇ ਨਹੀਂ ਕਿਸੇ ਗੱਬਣ ਮਹੀਂ ਦੀ ਗਰੰਟੀ ਨਹੀਂ ਤੇ, ਪਰ ਥੱਲਿਓਂ ਵੇਲਾ ਕੀ ਕਰਦੀ ਫਿਰਦੀ ਐ, ਹਫਤਾ ਲੈਂਦੀ ਆ ਵੇਲਾ ਥੱਲਿਓਂ ਵੇ।
ਹਾਂਜੀ, ਸਹੀ ਗੱਲ ਆ ਵੀਰੇ, ਸਹੀ ਗੱਲ ਆ। ਪਰ ਵੀਰ ਜੀ ਬੰਦੇ ਦੇ ਸਿਰ ਸਿਰ ਆ। ਠੀਕ ਆ ਜੀ।
ਇਹ ਆਪਾਂ ਡੰਗਰ ਠੰਡਾ ਲੈ, ਡੰਗਰ ਆਪਾਂ ਵੀਰ ਬਣਾਉਣਾ ਆਪਣੀ ਮਰਜ਼ੀਆਂ ਤੇ, ਨੂੰ ਪਸੰਦ ਆ ਗਿਆ, ਪਰ ਰੁਪਈਏ ਆਪਾਂ ਫੁੱਲ ਠੋਕ ਦਿੰਨੇ ਆ।
ਵੇਖੋ ਵੀਰੇ, ਬਿਲਕੁਲ ਬਿਲਕੁਲ। ਠੀਕ ਆ ਵੀਰੇ।
ਹਾਂ, ਕਈ ਫੋਨ ਕਰਦੇ ਆ, ਯਾਰ ਆ ਜਾ ਮਹੀਂ ਵੇਖ ਲਾ, ਆਪਣੇ ਨਹੀਂ ਪਸੰਦ ਆਉਂਦੀ ਆਪਾਂ ਨਹੀਂ ਲੈਂਦੇ।
ਇਹਦਾ ਵੀਰੇ
ਕਈ ਇੱਕ ਬਾਅਦ ਚ ਕਹਿੰਦੇ ਯਾਰ ਉਹਦਾ ਸੁਭਾਅ ਸਰੂਪ ਸਿੰਘ ਦਾ ਮੁੰਡਾ ਆਇਆ ਸੀ, ਮਹੀਂ ਵੇਖ ਕੇ ਚੱਲ ਗਿਆ, ਕੋਈ ਮੁੱਲ ਨਹੀਂ ਲਾਇਆ।
ਬਿਲਕੁਲ ਜੀ, ਬਿਲਕੁਲ
ਜਦੋਂ ਆਪਣੇ ਚੱਲਦੀ ਨਹੀਂ ਆਪਾਂ ਕੀ ਮੁੱਲ ਲਾਈਏ ਹਨਾ।
ਬਿਲਕੁਲ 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 ਵੀਰੇ। ਇਹਦਾ ਰੇਟ ਵੀਰੇ?
ਕਰਨ ਵੀਰ ਇਹਦਾ ਮੁੱਲ ਭਲਾ ਕਰਾਈਏ ਇੱਕ ਪੈਂਤੀ, ਭਲਾ ਕਰਾਈਏ ਚਾਲੀ, ਇਹ ਹਾਂ ਨਾ ਸਵਾ ਲੱਖ ਦੀ ਦੇਣੀ, ਇਹ ਤੋਂ ਘੱਟ ਨਹੀਂ ਦੇਣੀ।
ਹਾਂਜੀ, ਪਰ ਵੀਰ ਜੀ ਝੋਟੀ ਚਲੋ ਜਿੱਦਾਂ ਗਾਂ ਦੇਣਾ ਉਹਦੇ ਕਰਮ ਵਾਲੀ ਥੱਬਾ ਥੱਬੇ ਵਾਲਾ।
ਹਾਂ, ਮੈਂ ਕਹਿਣਾ ਵੀ ਕੱਦ ਵੇਖ ਲਾ ਕਿੱਡਾ ਕਵੇ ਕਿੱਥੇ ਲੱਗਣ ਡਈ ਹੈ, ਸਾਫ ਵੇਖ ਲਾ ਥੱਲੇ ਕਿੰਨੀ ਆ, ਸਾਫ ਸੁਥਰੀ ਹੈ, ਨਿੱਕਾ ਸਿੰਗ ਲੱਗਾ।
ਸਹੀ ਗੱਲ ਆ ਵੀਰੇ, ਫੁੱਲ ਵੱਡੀ ਝੋਟੀ। ਸਹੀ ਹੈ। ਬਾਕੀ ਕੋਈ ਭੈਣ ਭਰਾ ਫੋਨ ਲਾਏ ਹਨਾ, ਥੋੜਾ ਬਹੁਤੀ ਛੋਟ ਛਾਟ ਕਰ।
ਫੋਨ ਲਾਏ ਕੋਈ ਥੋੜਾ ਬਹੁਤਾ, ਬਿਲਕੁਲ ਥੋੜਾ ਬਹੁਤਾ।
ਠੀਕ ਹੈ।
ਹਾਂ, ਗਾੜੀ ਵੀ ਸੂਈ ਆ ਇਹ, ਇਹ ਕੱਲ ਦੀ ਸੂਈ ਆ ਤੇ ਇਹਦੇ ਥੱਲੇ ਕੋਈ ਡੋਕਾ ਨਹੀਂ ਛੱਡਿਆ, ਸਾਫ ਕਰਤੀ ਆ।
ਗਾੜੀ ਵੀਰ ਜੀ ਆ ਗਈ, ਇਹ ਵੀ ਗੱਭਣ। ਲਓ ਜੀ, ਇਹਨੇ ਕਰਮ ਵਾਲੀ ਨੇ ਰੰਗ ਭਾਗ।
ਤੈਨੂੰ ਪਤਾ ਥੱਲੇ ਬੋਲਾ ਛੱਡੀਏ ਡੰਗਰ ਸੜਦਾ ਹਨਾ।
ਅੱਛਾ ਜੀ, ਇਹ ਤੇ ਗੱਲ ਹੈਗੀ ਵੀਰੇ।
ਕੱਲ ਦੀ ਸੂਈ ਦੇ ਅੱਠ ਨੌ ਕਿਲੋ ਇਹ ਥੱਲੇ ਬੋਲੀ ਆ ਤੇ ਖਾਲੀ ਕਰਤੀ ਬਿਲਕੁਲ ਸਵੇਰ ਦੀ ਇਹ।
ਅੱਛਾ ਜੀ, ਠੀਕ ਹੈ ਵੀਰੇ, ਠੀਕ ਹੈ ਜੀ।
ਤੇ ਥੱਲੇ ਆਉਂ ਲੱਗਣ ਡਈ ਵੀ ਜਿੱਦਾਂ ਸਿੱਧੀ ਬਾਜ਼ਾਰ ਤੇ ਛੱਡੀ ਆ।
ਸਿੱਧੀ ਛੱਡੀ ਹੁੰਦੀ, ਸਹੀ ਲੱਗਦੀ ਵੀਰੇ।
ਨਹੀਂ ਲੱਗਦੀ ਕਿ ਨਹੀਂ ਵੀਰ? ਵੇਖ ਲਾ ਥੱਲੇ ਗਾੜੀਆਂ ਵੇ, ਆ ਵੇ ਨਿੱਕਾ ਸਿੰਗ ਲੱਗਾ।
ਪਰ ਵੀਰ ਜੀ ਬਰੀਡ ਆ, ਬਰੀਡ। ਵੇਖੋ ਵੀਰੇ ਮੁੰਦਰੀ। ਸਹੀ ਗੱਲ ਆ ਵੀਰੇ, ਬਰੀਡ ਦੀ ਗੱਲ ਆ ਜਾਂਦੀ ਸਾਰੀ।
ਕਰਮਾਂ ਵਾਲੀ ਭਲਵਾਨਾਂ ਵਾਂਗੂ ਤੁਰਦੀ ਆ।
ਥੱਲੇ ਹੁਣ ਵੇਖ ਲੈ ਕਿਦਾਂ ਕਮਾਲਾਂ ਕਰਦੀ ਫਿਰਦੀ ਆ।
ਸਹੀ ਗੱਲ ਆ ਵੀਰ ਜੀ, ਸਹੀ ਗੱਲ ਆ ਵੀਰ ਜੀ।
ਨਹੀਂ ਵੇ
ਵੇਖੋ ਬਾਕੀ ਵੀਰੇ ਇਹਦਾ ਰੇਟ ਫਿਰ?
ਇਹਦਾ ਵੀਰ ਭਲਾ ਇੱਕ ਦਸ ਮੰਗੀ ਜਾਈਏ, ਤੁਹਾਨੂੰ ਮੈਂ ਆਖਿਆ ਇੱਕ ਭਲਾ ਇੱਕ ਪੰਜ ਦੀ ਹੈ।
ਹਾਂਜੀ ਹਾਂਜੀ
ਬਿਲਕੁਲ ਹਾਂ ਨਾ, ਜਿਹੜੀ ਛੋਟ ਛਾਪਾ ਕਰਨਾ ਨਾ ਪੂਰੇ ਦੇ ਦੇ ਦਾਂਗੇ ਲੱਖ ਦੀ।
ਹਾਂਜੀ, ਪੂਰੇ ਲੱਖ ਦੀ। ਚਲੋ ਠੀਕ ਆ।
ਕੋਈ ਦਿੰਦਾ ਨਹੀਂ ਆ, ਬਾਹਰੋਂ ਨਹੀਂ ਕੋਈ ਦਿੰਦਾ।
ਪਰ ਵੀਰ ਜੀ ਕਰਮ ਵਾਲੀ ਦੁੱਧ ਦਾ ਤਾਂ ਚੰਗਾ ਚਵਾਈ ਜਾਓ, ਬਰੀਡ ਬੜੀ ਆ ਨਾ।
ਹਾਂ, ਦੁੱਧ ਤੇਰਾਂ ਚੌਦਾਂ ਕਿਲੋ ਕੱਢੇਗੀ ਇਹ।
ਸਹੀ ਗੱਲ ਆ ਜੀ।
ਇੱਥੇ ਭਲਾ ਦੋ ਟਾਈਮ ਤੁਹਾਡੇ ਕੋਲ ਕੇ ਚੋਕੇ ਵੇਲੇ ਕੋਲ ਪਾ ਕਿਸੇ ਨੇ ਕਹਿਣਾ ਵੇਖਣ ਵਾਲੇ ਨੇ ਪਤਾ ਨਹੀਂ ਲੱਗ ਜਾਣਾ, ਸਿੱਧੀ ਛੱਡੀ ਆ।
ਹਾਂਜੀ, ਬਿਲਕੁਲ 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 ਬਿਲਕੁਲ।
ਸਿੱਧੀ ਸਿੱਧੀ ਵਾਲਾ ਕੰਮ ਨਹੀਂ ਹੈਗਾ ਸਾਡੇ ਕੋਲ। ਹਾਂ, ਮੈਂ ਕਹਿਣ ਡਿਆ ਵੀ ਤੂੰ ਅਜੇ ਦੁੱਧ ਤੇ ਮਹੀਂ ਨੂੰ ਆ ਲੈਂਦੇ ਜਰਾ ਕੁ, ਫੇਰ ਦੱਸੇਗੀ ਤੈਨੂੰ।
ਫਿਰ ਮੈਂ ਪੈਰ ਰੱਖ ਕੇ ਤਾਂ ਚੜ ਜੇ, ਉਹ ਵਾਲਾ ਕੰਮ ਬਣਿਆ। ਸਹੀ ਗੱਲ ਆ ਜੀ। ਗਾੜੀ ਵੀਰੇ ਆ ਗਈ।
ਗਾੜੀ ਵੀਰ ਮਹੀਂ ਝੋ- ਸੂਈ ਝੋਟੀ ਦੂਜੇ ਸੂਏ ਤੇ ਦਸ ਕਿਲੋ ਦੁੱਧ ਹੈ ਥੱਲੇ, ਚੌਂ ਪੰਜਾਂ ਦਿਨਾਂ ਦੀ ਸੂਈ ਆ।
ਠੀਕ ਹੈ ਜੀ, ਦੂਜੇ ਸੂਏ। ਠੀਕ ਹੈ, ਖੋਲ ਕੇ ਤੋਰ ਦਿਓ। ਠੀਕ ਹੈ ਜੀ, ਖੋਲ ਕੇ ਤੋਰ ਦਿਓ। ਬਾਕੀ ਵੀਰ ਜੀ ਸਾਰੀਆਂ ਵੱਡੀਆਂ ਝੋਟੀਆਂ ਆ ਵੀਰ ਹੋਣਾ ਕੋਲ, ਵੇਖੋ ਧਿਆਨ ਨਾਲ।
ਇਹਦਾ ਵੀ ਹਾਲ ਜਿਹੜਾ ਗਾਡਰ
ਹਾਂਜੀ, ਫਿਕਸ ਆਰਡਰ ਇਹਦਾ ਵੀ ਕਰਮ ਵਾਲੀ ਦਾ। ਲੈ ਜਾਓ ਲੈ ਜਾਓ। ਵੇਖੋ ਵੀਰੇ ਝੋਟੀ,
ਇਹ ਕਰਨ ਵੀਰ ਵੱਡੀਆਂ ਵੱਡੀਆਂ ਮਈਆਂ ਨੂੰ ਪਰਾਂ ਕਰ ਦਿੰਦੀ ਆ।
ਇਹ ਤੇ ਗੱਲ ਹੈਗੀ ਵੀਰੇ,
ਜੇ ਆਪਾਂ ਅਸੀਂ ਆਪਣੀ ਤੇ ਅਸੀਂ ਵੀ ਆ ਜੇ ਤੇ ਇਹ ਵੀ ਆ ਜੇ।
ਇਹ ਵੀ ਆ ਜੇ। ਸਹੀ ਗੱਲ, ਬਿਲ ਬਿਲਕੁਲ ਬਿਲਕੁਲ।
ਹਾਂ, ਪਰ ਤੈਨੂੰ ਪਤਾ ਝੋਨਾ ਝਾਨਾ ਵਢਾਉਣ ਡਿਆ, ਟਾਈਮ ਹੀ ਨਾ ਪੱਠਾ ਹੀ ਹੈਗਾ ਯਾਰ।
ਕਿਲੋ ਜੇ ਥੱਲੇ ਦੁੱਧ।
ਹਾਂ, ਦਸ ਕਿਲੋ ਦੁੱਧ ਹੀ ਥੱਲੇ ਬਿਲਕੁਲ ਪੱਕਾ, ਜਿਹੜਾ ਕਹਿਣ ਨੂੰ ਆਪਾਂ ਬਾਰਾਂ ਕਹੀਏ ਉਹਦਾ ਕੋਈ ਫਾਇਦਾ ਨਹੀਂ ਹੈਗਾ।
ਅੱਛਾ, ਦਸ ਕਿਲੋ ਦੁੱਧ। ਠੀਕ ਹੈ ਵੀਰੇ। ਬਾਕੀ ਇਹ ਵੀ ਸਿੰਗਲ ਹੱਡੀ ਦੀ ਝੋਟੀ ਆ, ਫੁੱਲ ਵਧੀਆ ਬਰੀਡ ਬਰੂਡ ਬੜੀ, ਥਣ ਥੁਣ ਬੜਾ ਵਧੀਆ ਲੱਗਾ।
ਦੂਜਾ ਸੂਆ ਹੀ,
ਹਾਂਜੀ, ਸਹੀ ਗੱਲ ਹੈ ਵੀਰੇ।
ਚੰਗੀ ਤਰ੍ਹਾਂ ਮੇਰਾ ਭਰਾ ਚੈੱਕ ਕਰਾ।
ਮੈਂ ਕਹਿੰਦਾ ਵੀਰੇ ਫੁੱਲ ਐ ਤਸੱਲੀ।
ਭਲਾ ਬੱਚੇ ਤੋਂ ਬਗੈਰ ਹੀ ਥੱਲੇ ਬਹਿ ਜਾ, ਅੱਜ ਹਿੱਲ ਜੂਗੀ ਤੇ ਗੱਲ ਕਰੀ।
ਠੀਕ ਹੈ ਵੀਰੇ, ਇਹਦਾ ਰੇਟ ਫਿਰ ਵੀਰ ਜੀ?
ਹਾਂ, ਮੁੱਲ ਕਰਨ ਵੀਰ ਦਾ ਭਲਾ ਨੱਬੇ ਕਰਾਈ ਜਾ, ਪਚਾਨਵੇਂ ਕਰਾਈ ਜਾ, ਹਾਂ ਨਾ ਪਚਾਸੀ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਹਾਂ ਨਾ ਪਚਾਸੀ ਹਜ਼ਾਰ ਦੀ।
ਥੱਲਿਓਂ ਕੋਈ ਦਿੰਦਾ ਨਹੀਂ ਸਾਨੂੰ, ਅਸੀਂ ਫਿਰਦੇ ਸਾਨੂੰ ਨਹੀਂ ਕੋਈ ਦਿੰਦਾ।
ਸਹੀ ਗੱਲ ਆ ਵੀਰੇ।
ਹਾਂ ਨਾ ਪਚਾਸੀ ਦੀ ਦੇ ਦਾਂਗੇ, ਦੁੱਧ ਦਸ ਕਿਲੋ, ਇੱਕ ਸਟਾਕ ਵੀ ਘੱਟ ਹੋਵੇ ਤੇ ਫਿਰ ਆਪਾਂ ਦੇਣ ਦਾ ਰਵਾਂਗੇ।
ਚਲੋ ਠੀਕ ਆ ਵੀਰ ਜੀ,
ਹੈਂ, ਹਾਂ, ਪਚਾਸੀ ਹਜ਼ਾਰ ਦੀ।
ਠੀਕ ਆ ਵੀਰੇ, ਠੀਕ ਆ ਵੀਰੇ। ਪਚਾਸੀ ਹਜ਼ਾਰ ਦੀ ਵੀਰ ਜੀ, ਬਿਲਕੁਲ ਜਾਇਜ਼ ਰੇਟ।
ਹਾਂ ਜਾਇਜ਼ ਬਿਲਕੁਲ, ਇਹ ਕਿਹੜਾ ਖੋਲਾ ਨਹੀਂ ਕੋਈ ਦੇਣ ਡਿਆ ਪਚਾਸੀ ਹਜ਼ਾਰ ਦਾ।
ਕੋਈ ਸੂਆ ਕੋਈ ਸੂਆ ਚੁੰਗ ਕੇ ਇਹ ਫੇਰ ਕਰਮ ਵਾਲੀ ਵਿਸਾਖੀ ਦੇ ਇੰਨੇ ਦੀ ਵਿਕਣੀ ਆ ਝੋਟੀ।
ਹਾਂ, ਸਾਕੀ ਦਾ ਸੂਆ ਚੁੰਕੇ ਗਲੀਓ ਗਾੜੀਆਂ ਗੱਭਣ ਤਿਆਰ ਹੋਏ ਫੇਰ ਅਸੀਂ ਲੈ ਲਾਂਗੇ, ਪਚਾਸੀ ਦੀ ਸਾਈ ਹੁਣੇ ਦੇ ਦਾਂਗੇ।
ਬਿਲਕੁਲ ਵੀਰ ਜੀ, ਠੀਕ ਹੈ ਵੀਰੇ।
ਹਾਂ, ਦਸ ਕਿਲੋ ਦੁੱਧ ਪੱਕਾ। ਆਹ ਕਰਨ ਵੀ ਝੋਟੀ ਮਾਲਵੇ ਦੀ ਬਿਲਕੁਲ, ਲੋਕੀਆਂ ਦੇ ਮਾਲਵਾ ਸਿੰਘ ਇੱਧਰ ਨੂੰ ਮਾਲਵਾ ਜੀ ਮਾਲਵਾ।
ਅੱਛਾ ਜੀ।
ਆਪਾਂ ਤੈਨੂੰ ਦੱਸ ਦਾਂਗੇ ਕਿਹੜੀ ਹੈ, ਇੰਨੀ ਵੀ ਆਪਣੇ ਨੂੰ ਜਾਣਕਾਰੀ ਹੈਗੀ, ਜਿੱਥੇ ਮਰਜ਼ੀ ਮੈਨੂੰ ਘਰ ਕੇ ਦੇ ਲਈ ਤੈਨੂੰ ਦੱਸ ਦਾਂਗੇ ਮਹੀਂ ਮਾਲਵੇ ਦੀ ਕਿ ਦੇਸੀ ਹੈ।
ਪਰ ਵੀਰ ਜੀ ਇਹ ਵੀ ਕਰਮ ਵਾਲੀ। ਸਹੀ ਗੱਲ ਆ ਵੀਰੇ।
ਹਾਂ, ਸਿੰਘ ਵੇਖ ਲਗਾ ਹਲਾ
ਵੇਖੋ ਸਿੰਗੀ ਸੰਗੀ ਕਰਮ ਵਾਲੀ ਦੀ, ਪੂਰੇ ਟੌਪ ਦੀ ਝੋਟੀ ਆ। ਧਿਆਨ ਨਾਲ ਵੀਰੇ, ਫੁੱਲ ਵੱਡੀ ਆ ਕਰਮ ਵਾਲੀ।
ਲੋ ਕਰਦੀ ਬੜਾ ਯਾਰ।
ਇਹ ਵੀਰ ਜੀ ਦੂਜਾ ਸੂਆ।
ਦੂਜਾ ਸੂਆ
ਪਰ ਵੀਰ ਜੀ ਕਰਮ ਵਾਲੀ ਸਹੀ ਗੱਲ ਆ, ਬਰੀਡ ਬਰੀਡ ਹੀ ਹੁੰਦੀ। ਵੇਖੋ ਕੋ ਸਿੰਗੀ, ਰੁਪਈਆ ਨਹੀਂ ਲੰਘਦਾ ਕਰਮ ਵਾਲੀ ਦੇ। ਬਾਕੀ ਥੋੜਾ ਵੇਖੋ ਧਿਆਨ ਨਾਲ।
ਆ ਬੱਦੀ ਬੜਾ ਯਾਰ,
ਹਾਂਜੀ, ਕੈਮਰੇ ਤੋਂ ਕਰਦੀ। ਫੁੱਲ ਵੱਡੀ ਆ ਵੀ ਕਰਮ ਵਾਲੀ।
ਫੁੱਲ ਵੱਡੀ।
ਨਜ਼ਾਰੇ ਬੰਨੇ ਪਿੰਦਰ ਵੀਰ ਅੱਜ ਦੇ, ਨਜ਼ਾਰਾ ਆ ਗਿਆ ਤੇ।
ਮੈਂ ਕਹਿਣ ਡਿਆ ਵੀ ਨਜ਼ਾਰੇ ਬਾਬੇ ਕਿਰਪਾ ਤੁਹਾਡੀ, ਪੈਰਾਂ ਪਿੱਛੇ ਨਹੀਂ ਤੁਰੇ ਫਿਰਦੇ ਆ।
ਵੇਖੋ ਵੀਰੇ, ਨਹੀਂ ਵੀਰੇ, ਸਾਰੇ ਮਹਾਰਾਜ ਦੇ।
ਹੂੰ ਅਜੇ ਸਵੇਰੇ ਇਹਦੀਆਂ ਦੋ ਝੋਟੀਆਂ ਵੇਚੀਆਂ ਨਾ, ਇੱਕ ਇਹਦੀ ਭੈਣ ਹੀ ਰਾਹ ਵੀ ਲੱਗੀ।
ਹਾਂਜੀ। ਅੱਛਾ ਜੀ। ਠੀਕ ਆ ਜੀ, ਆਜੋ ਲੈ ਆਓ, ਇੱਧਰ ਆਇਓ।
ਹਾਂ ਵੇਖ ਵੀ ਚੈੱਕ ਕਰ, ਇਹ ਥੱਲੇ ਬਾਰਾਂ ਕਿਲੋ ਦੁੱਧ ਹੀ ਆ ਬਿਲਕੁਲ।
ਠੀਕ ਆ ਜੀ, ਠੀਕ ਆ।
ਐਵੇਂ ਮੈਂ ਤੈਨੂੰ ਪੰਦਰਾਂ ਨੂੰ ਥੱਲਾ ਵੇਖ ਲੈ ਕਿਦਾਂ ਦਾ ਲੱਗਾ ਜੀ। ਆਈ ਵੇ ਕੋਈ ਟਾਈਮ ਤੇ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਸਹੀ ਗੱਲ ਆ ਵੀਰੇ, ਸਹੀ ਗੱਲ ਆ।
ਹਾਂ ਵੇ
ਇਹਦਾ ਫਿਰ ਵੀਰੇ ਰੇਟ?
ਇਹਦਾ ਵੀਰ ਭਲਾ ਚਾਲੀ ਕਰੀਏ, ਭਲਾ ਪੈਂਤੀ ਕਰੀ ਹਨਾ, ਹਨਾ ਇਹ ਇੱਕ ਪੈਂਤੀ ਦੀ ਹਾਂ ਨਾ ਦੇ ਦਾਂਗੇ।
ਹਾਂਜੀ, ਇੱਕ ਪੈਂਤੀ ਦੀ ਹਾਂ ਨਾ ਦੇਣੀ ਆ, ਪਰ ਕਰਮ ਵਾਲੀ ਨੂੰ।
ਹਾਂ ਬਿਲਕੁਲ। ਹਾਂ ਆਹ।